ਬੁਰੀ ਸੰਗਤ ਦਾ ਸ਼ਿਕਾਰ ਕਰਨ ਵਾਲੇ ਯਾਰੀ ਦੋਸਤੀ ਦੀ ਸੌ ਤੈਨੂੰ ਯਾਰੀ ਦੀ ਸੌਂਜ ਬਸ ਤੈਨੂੰ ਆਪਣੀ ਦੋਸਤੀ ਦੀ ਸੌ ਇੱਕ ਵਾਰੀ ਤੂੰ ਲੈ ਕੇ ਤਾਂ ਦੇਖ ਥੋੜਾ ਜਿਹਾ ਹੀ ਐ ਕੁਝ ਨਹੀਂ ਹੁੰਦਾ ਇੱਕ ਵਾਰੀ ਜੇ ਡਰੱਗ ਜਿਹੜੀ ਆ ਉਹ ਚਿੱਟਾ ਜਿਹੜਾ ਉਹ ਸਰੀਰ 'ਚ ਚਲਾ ਗਿਆ ਤੋਂ ਤੋਂ ਛੁਟਕਾਰਾ ਪਾਉਣ ਲਈ ਬਹੁਤ ਸਾਲ ਲੱਗਦੇ ਆਪਾਂ ਨੇ ਉਹ ਪਾਠਕ੍ਰਮ ਦੇ ਵਿੱਚ ਲਿਖਿਆ ਕਿ ਪਹਿਲੀ ਵਾਰ ਨਸ਼ਾ ਡਰੱਗ ਲੈਣ ਦਾ ਮਤਲਬ ਤੁਹਾਡੀ ਜ਼ਿੰਦਗੀ ਦੇ ਕਈ ਸਾਲ ਜਾਣ ਕੇ ਉਹਨੂੰ ਸਰੀਰ ਚੋਂ ਕੱਢਣ ਵਾਸਤੇ ਇਸ ਕਰਕੇ ਇਸ ਏਜ ਗਰੁੱਪ ਨੂੰ ਇਹ ਦੱਸਣਾ ਜ਼ਰੂਰੀ ਹੈ ਤਾਂ ਕਿ ਇਹ ਆਪਣੇ ਆਉਣ ਵਾਲੇ 7ਵੇਂ 8ਵੇਂ ਵਾਲੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਦੋਸਤਾਂ ਮਿੱਤਰਾਂ ਨਾਲ ਗੱਲਾਂ ਬਾਤਾਂ ਕਰਨ ਯਾਰ ਆਹ ਪ੍ਰੋਗਰਾਮ ਹੋਇਆ ਸੀ ਉਥੇ ਕਿਹੜਾ ਸਰਕਾਰ ਦਾ ਕੋਈ 9ਵੀਂ ਆਣਿਆਂ ਨੇ 10ਵੀਂ ਆਣਿਆਂ ਦੀ ਕਿਹੜਾ ਵੋਟਾਂ ਨਹੀਂ ਕਿ ਅਸੀਂ ਕੋ ਬੋਟ ਬੈਂਕ ਦੀ ਰਾਜਨੀਤੀ ਕਰਦੇ ਹਾਂ ਪਰ ਉਹਨਾਂ ਨੂੰ ਦੱਸਣਾ ਬਹੁਤ ਜ਼ਰੂਰੀ ਆਉਣ ਵਾਲੀਆਂ ਪੀੜ੍ਹੀਆਂ ਜੇ ਬਚਾਉਣੀਆਂ ਨੇ ਅਵੇਅਰਨੈਸ ਕੈਂਪ ਜ਼ਰੂਰੀ ਨੇ ਤਾਂ ਅਸੀਂ ਇੱਕ ਪੂਰੀ ਟੀਮ ਤਿਆਰ ਕਰ ਰਹੇ ਹਾਂ